ਤੇ ਹਾਂਜੀ ਪ੍ਰਧਾਨ ਜੀ, ਅੱਜ ਇਹ ਜਲੰਧਰ ਵਿਖੇ ਯੂਨਿਟੀ ਕੇਅਰ ਹਸਪੀਟਲ ਵਿਖੇ ਤੁਸੀਂ ਪਹੁੰਚੇ ਹੋ ਔਰ ਪਿਛਲੇ ਦਿਨੀ ਮੰਗਾ ਨੌਜਵਾਨ ਕਾਲਾ ਸੰਘਿਆ ਔਰ ਜੋ ਰੰਗ ਦਾ ਕੰਮ ਕਰਦੇ ਨੇ, ਰੰਗ ਕਰਦੇ ਦੌਰਾਨ ਉਹਨਾਂ ਨੂੰ ਕਰੰਟ ਲੱਗ ਗਿਆ ਸੀਗਾ। ਅੱਜ ਤੁਸੀਂ ਉਹਨਾਂ ਦੀ ਹੈਲਪ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਹਸਪਤਾਲ ਆਏ ਆ ਤਾਂ ਪ੍ਰਮਾਤਮਾ ਅੱਗੇ ਹੀ ਅਸੀਂ ਅਰਦਾਸ ਬੇਨਤੀ ਕਰਦੇ ਆ ਕਿ ਸਾਰਿਆਂ ਨੂੰ ਤੰਦਰੁਸਤੀ ਬਖਸ਼ੋ। ਇਹੋ ਜਿਹੇ ਜਿਹੜੇ ਹਾਲਾਤ ਅਸੀਂ ਦੇਖ ਰਹੇ ਆ, ਮੰਗੇ ਦੀ ਹਾਲਤ ਜੋ ਪਰਮਾਤਮਾ ਇਹੋ ਜਿਹੀ ਕਿਸੇ ਤੇ ਵੀ ਨਾ ਲੈ ਕੇ ਆਵੇ। ਬਹੁਤ ਮਤਲਬ ਕ੍ਰਿਟੀਕਲ, ਸਾਰੀ ਜ਼ਿੰਦਗੀ ਲਈ ਅ, ਬੰਦਾ ਹੈਂਡੀਕੈਪਟ ਹੋ ਗਿਆ। ਅਸੀਂ ਧੰਨਵਾਦੀ ਆ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਐਨ ਆਰ ਆਈ ਸਾਡੇ ਵੀਰ ਕਬੱਡੀ ਮੋਹ ਜਿਹੜੇ ਕਬੱਡੀ ਪਲੇਅਰ ਮੋਹਣਾ ਕਾਲਾ ਸੰਘਿਆ ਤੋਂ, ਸਾਡੇ ਸੁੰਨੜਾਂ ਤੋਂ ਬਲਵਿੰਦਰ ਸਿੰਘ, ਅ, ਸਾਡੇ ਹਰਭਜਨ ਮਾਸਟਰ ਜੀ ਦੇ ਬੇਟੇ ਜੀ ਅ, ਕੈਨੇਡਾ ਤੋਂ, ਉਹਨਾਂ ਨੇ ਸਾਨੂੰ ਜੋ ਤਿਲ ਫੁੱਲ ਜੋ ਉਹਨਾਂ ਨੇ ਸਾਨੂੰ ਮ- ਮਦਦ ਭੇਜੀ ਆ, ਅਸੀਂ ਉਹਨਾਂ ਦੇ ਪਰਿਵਾਰ ਨੂੰ ਸਪੁਰਦ ਅਸੀਂ ਕੀਤੀ ਆ। ਤੇ ਅਸੀਂ ਇਹੀ ਪਰਿਵਾਰ ਅਸੀਂ ਵਾ- ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ ਕਿ ਪ- ਵਾਹਿਗੁਰੂ ਇਹਨੂੰ ਜਿੰਨਾ ਵੀ ਹੋ ਸਕੇ ਜਲਦੀ ਤੋਂ ਜਲਦੀ ਤੰਦਰੁਸਤ ਕਰਨ, ਪਰ ਜੋ ਕਮੀ ਆ ਉਹ ਇਹਨਾਂ ਨੂੰ ਕਮੀ ਆਪਣੇ ਪਰਿਵਾਰ ਨੂੰ ਜਾਂ ਇਹਨਾਂ ਨੂੰ ਆਪਣੇ ਆਪ ਨੂੰ ਅ, ਜ਼ਿੰਦਗੀ ਚਲਾਉਣ ਦੇ ਲਈ ਹੌਸਲਾ ਅ, ਬਖਸ਼ਿਸ਼ ਕਰਨ ਕਿ ਆਪਣਾ ਜਿਹੜਾ ਆਉਣ ਵਾਲਾ ਸਮਾਂ ਆ, ਜਿੱਦਾਂ ਵੀ ਹੈਗਾ, ਜੋ ਪ੍ਰਮਾਤਮਾ ਨੇ ਲਿਖਿਆ ਆ ਉਹ ਤਾਂ ਹੋ ਗਿਆ, ਪਰ ਪ੍ਰਮਾਤਮਾ ਇੰਨੀ ਕੁ ਸ਼ਕਤੀ ਇਹਨਾਂ ਨੂੰ ਬਖਸ਼ੇ ਕਿ ਆਪਣੇ ਪਰਿਵਾਰ ਨੂੰ ਅ, ਪਰਿਵਾਰ ਦੇ ਵਿੱਚ ਰਹਿ ਕੇ ਵਧੀਆ ਤਰੀਕੇ ਨਾਲ ਪਰਿਵਾਰ ਨੂੰ ਵੀ ਇੰਨਾ ਕੁ ਹੌਸਲਾ ਅ, ਦਿੱਤਾ ਆ। ਅ, ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਕਿ ਪਰਿਵਾਰ ਨੂੰ ਵੀ ਹੌਸਲਾ ਮਿਲੇ, ਕਿਉਂਕਿ ਘੱਟੋ ਘੱਟ ਜੋ ਹਾਲਾਤ ਆ, ਬੱਚਾ ਸਾਹਮਣੇ ਹੈਗਾ ਆ, ਪ- ਪਰਿਵਾਰ ਦੇ ਸਾਹਮਣੇ ਹੈਗਾ ਆ, ਇੰਨਾ ਕੀ ਚਲੋ ਅਸੀਂ ਕਹਿੰਦੇ ਕਿ ਵਾਹਿਗੁਰੂ ਅ, ਜੋ ਵੀ ਤੁਸੀਂ ਕੀਤਾ ਆ ਹੁਣ ਆਪਾਂ ਉਹ ਕਰਤਾ ਸਾਹਿਬ, ਉਹਨਾਂ ਦੇ ਅੱਗੇ ਬਸ ਕਿਸੇ ਦਾ ਨਹੀਂ ਚੱਲਦਾ। ਤੇ ਜਲਦੀ ਤੋਂ ਜਲਦੀ ਇਹ- ਇਹਨੂੰ ਅ, ਹਾਲਾਤ ਹਸਪਤਾਲ ਦੇ ਵਿੱਚੋਂ ਕਰਕੇ ਰਿਹਾ ਤੇ ਆਪਣਾ ਤੰਦਰੁਸਤੀ ਦੇ ਨਾਲ ਆਪਣੇ ਘਰ ਦੇ ਵਿੱਚ, ਬੱਚਿਆਂ ਦੇ ਵਿੱਚ ਆਪਣੇ ਜ਼ਿੰਦਗੀ ਬਤੀਤ ਕਰ।
ਪ੍ਰਧਾਨ ਜੀ, ਕਿੰਨੀ ਹੈਲਪ ਕੀਤੀ ਹੈ?
ਅਸੀਂ ਜੀ ਹੁਣ ਇਸ ਟਾਈਮ ਇਹਨਾਂ ਦੀ ਪੰਜਾਹ ਹਜ਼ਾਰ ਰੁਪਈਆ ਹੁਣ ਹੈਲਪ ਕੀਤੀ ਇਸ ਟਾਈਮ।
ਔਰ ਲੋਕਾਂ ਨੂੰ ਕੀ ਸੰਦੇਸ਼ ਦੇਣਾ, ਕੀ ਕਹਿਣਾ ਚਾਹੋਗੇ ਜੀ ਇਸ ਨੌਜਵਾਨ ਸੰਬੰਧੀ ਵੀ ਇਹਦੀ ਹੈਲਪ ਕਰਨ ਸੰਬੰਧੀ?
ਦੇਖੋ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਅ, ਲੋਕ ਜ- ਆਪਣੀ ਸ਼ਰਧਾ ਦੇ ਮੁਤਾਬਕ ਅ, ਹਰ ਥਾਂ ਤੇ ਮਦਦ ਕਰਦੇ ਆ, ਗੁਰਦੁਆਰੇ, ਮੰਦਿਰ, ਮਸਜਿਦ। ਅਸੀਂ ਨਹੀਂ ਕਹਿੰਦੇ ਕਿ ਕਿਸੇ ਥਾਂ ਤੇ ਮਦਦ ਨਾ ਕਰੋ, ਕਿਉਂਕਿ ਗੁਰੂ ਦੀ ਗੋਲਕ ਹਰੇਕ ਥਾਂ ਦੇ ਉੱਤੇ ਪੈਸਾ ਦੁਨੀਆ ਚੜਾਉਂਦੀ ਆ, ਅ, ਲੰਗਰ ਵੀ ਲੱਗਦੇ, ਸਭ ਕੁਝ ਲੱਗਦਾ। ਪਰ ਮੇਰੀ ਸਾਡੀ ਅਸੀਂ ਕਹਿੰਦੇ ਕਿ ਇੱਕ ਦੇਖੋ ਕਿ ਜਿਹੜਾ ਇਨਸਾਨ ਭਗਵਾਨ ਨੇ ਇਨਸਾਨ ਨੂੰ ਜਨਮ ਦਿੱਤਾ ਆ, ਜਿਹੜੇ ਭਗਵਾਨ ਨੇ ਇਨਸਾਨ ਨੂੰ ਜਨਮ ਦਿੱਤਾ, ਰੱਬ ਕਹਿੰਦੇ ਕਣ ਕਣ ਵਿੱਚ ਵਸਦਾ, ਰੱਬ ਹਰੇਕ ਜੀਵ ਦੇ ਵਿੱਚ ਵਸਦਾ। ਅਸੀਂ ਕਹਿੰਦੇ ਕਿ ਜਿੰਨੀ ਮਦਦ ਆਪਾਂ ਕਿਸੇ ਇਨਸਾਨੀ ਅਹ ਇਨਸਾਨੀ ਜਾਮੇ ਵਿੱਚ ਕਿਸੇ ਇਨਸਾਨ ਦੀ ਕਰ ਸਕਦੇ ਆ, ਤੇ ਪ੍ਰਮਾਤਮਾ ਜਿੰਨਾ ਇਨਸਾਨ ਦੀ ਅ, ਮਦਦ ਵਿੱਚ ਅ, ਖੁਸ਼ ਹੁੰਦਾ, ਤਾਂ ਮੈਂ ਕਹਿੰਦਾ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਇਹ ਸਭ ਤੋਂ ਵੱਡਾ ਪੁੰਨ ਆ ਕਿ ਆਪਾਂ ਇਨਸਾਨੀਅਤ ਦੇ ਵਿੱਚ ਇਨਸਾਨੀਅਤ ਵਿੱਚ ਇਨਸਾਨਾਂ ਦੀ ਜਿੰਨੀ ਮਦਦ ਹੋ ਸਕਦੀ ਆ। ਮੇਰੀ ਸਾਰੇ ਅ, ਲੋਕਾਂ ਨੂੰ, ਸਾਰੇ ਵੀਰਾਂ ਨੂੰ, ਜੋ ਵੀ ਸਰਦੇ ਆ, ਜਿੰਨੀ ਹੋ ਸਕਦੀ ਆ, ਉਹ ਆਪਣੇ ਮਤਲਬ ਇਹ ਜਿੱਦਾਂ ਦੇ ਕੰਡੀਸ਼ਨ ਹੈਗੀ ਆ, ਕਿਉਂਕਿ ਸਾਰੀ ਜ਼ਿੰਦਗੀ ਲਈ ਇਸ ਬੰਦੇ ਨੂੰ ਔਖਾ ਹੋ ਗਿਆ ਹੁਣ ਆਪਣੀ ਜ਼ਿੰਦਗੀ ਚਲਾਉਣ ਲਈ, ਤਾਂ ਜਿੰਨੀ ਵੀ ਤਿਲ ਫੁੱਲ ਅ, ਹੋ ਸਕਦਾ ਆ, ਆਪਾਂ ਨੂੰ ਜ਼ਰੂਰ ਦਸਵੰਧ ਕੱਢ ਕੇ ਇਹ ਸੇਵਾ ਜ਼ਰੂਰ ਕਰਨੀ ਚਾਹੀਦੀ ਆ।
ਆਪ।